ਰਵਾਇਤੀ ਪਾਰਟੀਆਂ ਦੇ ਜਿਹੜੇ ਫੈਸਲਿਆਂ, ਕਦਮਾਂ ਅਤੇ ਕਾਰਗੁਜ਼ਾਰੀ ਨੂੰ ਨਿਸ਼ਾਨਾ ਬਣਾ ਕੇ ਆਮ ਆਦਮੀ ਪਾਰਟੀ ਬਦਲਾਅ ਦੇ ਨਾਅਰੇ ਹੇਠ ਹੋਂਦ ਅਤੇ ਸੱਤਾ ਵਿੱਚ ਆਈ ਸੀ, ਹੁਣ ਉਹੀ ਪਾਰਟੀ ਉਹਨਾਂ ਹੀ ਪੁਰਾਣੇ ਰਵਾਇਤੀ ਅਤੇ ਵਿਵਾਦਤ ਰਾਹਾਂ ਉੱਤੇ ਤੁਰ ਪਈ ਹੈ। ਇਸੇ ਲਈ ਪੰਜਾਬੀ ਹੁਣ ਬਦਲਾਅ ਦੇ ਨਾਂ ਹੇਠ ਠੱਗੇ ਹੋਏ ਮਹਿਸੂਸ ਕਰਦੇ ਨੇ। ਵਿਰੋਧੀਆਂ ਨੇ ਇਹਨਾਂ ਦੋਸ਼ਾਂ ਨਾਲ ਹਾਕਮ ਧਿਰ ਆਮ ਆਦਮੀ ਪਾਰਟੀ ਉੱਤੇ ਅੱਜ ਚਹੁੰ ਤਰਫਾ ਹਮਲਾ ਬੋਲਿਆ। ਇੱਕ ਪਾਸੇ ਤਾਂ ਨਡਾਲਾ ਨਗਰ ਪੰਚਾਇਤ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਰੱਖੀ ਚੋਣ ਰਿਟਰਨਿੰਗ ਅਫਸਰ ਨੇ ਅਚਨਚੇਤ ਬਿਮਾਰੀ ਦਾ ਬਹਾਨਾ ਬਣਾ ਕੇ ਟਾਲ ਦਿੱਤੀ। ਇੱਥੇ ਕਾਂਗਰਸ ਦਾ ਪ੍ਰਧਾਨ ਬਣਨ ਦੇ ਆਸਾਰ ਨੇ ਕਿਉਂਕਿ ਬਹੁਮਤ ਕਾਂਗਰਸ ਪਾਰਟੀ ਕੋਲ ਹੈ। ਪੰਜਾਬ ਦੇ raj sabha ਮੈਂਬਰ ਤੋਂ ਕਰਜ਼ੇ ਰੂਪੀ ਕਰੋੜਾਂ ਰੁਪਏ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ manish sisodia ਉੱਤੇ ਆਪਣੇ ਪੁੱਤ ਨੂੰ ਵਿਦੇਸ਼ ਵਿੱਚ ਪੜ੍ਹਾਈ ਲਈ ਭੇਜਣ ਦੇ ਦੋਸ਼ ਹਾਲੇ ਠੰਡੇ ਨਹੀਂ ਸਨ ਪਏ ਕਿ ਹੁਣ ਸਲਾਹਕਾਰ ਲਾਏ ਬਿਭਵ ਕੁਮਾਰ ਨੂੰ ਪੰਜਾਬ ਤੋਂ Z+ ਸੁਰੱਖਿਆ ਦੇਣ ਦਾ ਮੁੱਦਾ ਭਖ ਗਿਆ। ਇਸੇ ਦੌਰਾਨ ਜਥੇਦਾਰ ਬਲਜੀਤ ਸਿੰਘ daduwal ਨੇ ਪਿਛਲੇ ਕੁਝ ਸਾਲਾਂ ਦੌਰਾਨ ਖੁਦ ਨੂੰ ਵੱਡਾ ਪੰਥਕ ਆਗੂ ਬਣਾ ਕੇ ਉਭਾਰਿਆ, ਪਰ ਉਹ ਹਰਿਆਣਾ ਦੀ ਸ਼੍ਰੋਮਣੀ ਕਮੇਟੀ ਚੋਣ ਹਾਰ ਗਏ। ਉਹਨਾਂ ਦੀ ਹਾਰ ਉੱਤੇ ਸ਼੍ਰੋਮਣੀ akali dal ਦੇ ਆਗੂ ਸੁਖਬੀਰ ਸਿੰਘ ਬਾਦਲ ਨੂੰ ਵੀ ਨਿਸ਼ਾਨਾ ਸੇਧਣ ਦਾ ਢੁਕਵਾਂ ਮੌਕਾ ਮਿਲ ਗਿਆ। ਉਹਨਾਂ ਤਿੱਖੇ ਸ਼ਬਦਾਂ ਰਾਹੀਂ ਜਥੇਦਾਰ daduwal ਦੀ ਫੂਕ ਕੱਢਣ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਜਥੇਦਾਰ daduwal ਨੇ ਵੀ ਕੈਮਰੇ ਸਾਹਮਣੇ ਆ ਕੇ ਹਾਰ ਦੇ ਕਾਰਨਾਂ ਉੱਤੇ ਗੱਲ ਕੀਤੀ। ਇੰਟਰੋ ਪਾਣੀ ਪਾ ਕੇ ਲੰਬੀ ਕਰਨ ਦੀ ਥਾਂ ਸਿੱਧਾ ਦੇਖੋ ਨਡਾਲਾ ਤੋਂ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨਗਰ ਪੰਚਾਇਤ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਮੁਲਤਵੀ ਹੋਣ ਉੱਤੇ ਭਗਵੰਤ ਮਾਨ ਸਰਕਾਰ ਉੱਤੇ ਕੀ ਦੋਸ਼ ਲਾ ਰਹੇ ਨੇ।
ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ ਈਓ ਦੇ ਦਫ਼ਤਰ ਦੇ ਬਾਹਰ ਖੜੇ ਹਾਂ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵੱਜ ਕੇ ਲਗਭਗ 20 ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ 1 ਵਜੇ ਸ਼ਾਰਪ ਸੀਗਾ। ਅਸੀਂ ਸਾਰੇ 7 ਦੇ 7 ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ 11 ਦੇ ਵਿੱਚੋਂ ਅਸੀਂ 7 ਵੋਟਰ ਆ 11 ਚੋਂ, ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10-15 ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ ਤੇ ਬਾਅਦ ਵਿੱਚ 15 ਮਿੰਟ ਵੇਟ ਕਰ, 20 ਮਿੰਟ ਵੇਟ ਕਰ ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ ਬੀਪੀ ਸ਼ੂਟ ਅਪ ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਢੋਂਗ ਰਚਿਆ ਗਿਆ ਵਾ। ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। kejriwal, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ।
ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ, CIA staff ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿਲਵਾਂ ਜਿੱਤ ਕੇ ਆਏ ਆ। ਅਨਅਪੋਜ਼ਡ ਹੋਈ ਇਲੈਕਸ਼ਨ, 11 ਵਿੱਚੋਂ ਅਸੀਂ 9 ਸੀਗੇ, ਦੂਜੇ 2 ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿਲਵਾਂ ਵਿੱਚ ਅਨਅਪੋਜ਼ਡ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ ਤੇ ਇੱਥੋਂ ਭੱਜ ਗਿਆ। ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਡੁੱਲ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾਤਾ ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕੀ ਸਾਡੇ punjab ਦਾ ਭਵਿੱਖ ਇਹ ਹੈ ਕਿ ਸਾਡੇ punjab ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ। ਪੁਲਿਸ ਦਾ ਇਸਤੇਮਾਲ ਕਰੇ ਸਹੀ ਕੰਮਾਂ ਲਈ ਨਹੀਂ ਹੋ ਰਿਹਾ ਕਿਤੇ ਵੀ, ਆਹ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ। ਸੋ ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹੈ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫ਼ਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤੇ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ। ਅੱਜ ਸਿਰਫ ਆ ਜਿਹੜੇ ਵੋਕਰ ਪਾਰਟੀ ਦੇ ਬਦਮਾਸ਼ ਨੇ, ਇਹ ਪੁਲਿਸ ਦੇ ਸਿਰ ਤੇ ਟੱਪ ਰਹੇ ਨੇ, ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂਗੀ।
ਇਸੇ ਤਰਜ਼ ਉੱਤੇ ਸਲਾਹਕਾਰ ਬਿਭਵ ਕੁਮਾਰ ਦੇ ਮੁੱਦੇ ਉੱਤੇ ਸਾਬਕਾ ਅਕਾਲੀ ਮੰਤਰੀ bikram majithia ਨੇ ਵੀ ਹਮਲਾ ਬੋਲਣ ਦਾ ਮੌਕਾ ਖੁੰਝਣ ਨਹੀਂ ਦਿੱਤਾ।
ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਹੈ ਕਿ punjab ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖ ਲਓ। ਅੱਜ ਮੇਰੇ ਕੋਲ ਇਹ ਕਨਫਰਮਡ ਖਬਰ ਹੈ ਔਰ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਵੈਭਵ ਕੁਮਾਰ, ਜਿਹੜਾ ਚੀਫ ਮਿਨਿਸਟਰ, ਸਾਬਕਾ ਚੀਫ ਮਿਨਿਸਟਰ kejriwal ਸਾਹਿਬ ਦਾ OSD ਰਿਹਾ ਹੈ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ, ਜਿਹਨੇ ਦਿੱਲੀ ਦੇ ਚੇਅਰਪਰਸਨ ਮੈਂਬਰ parliament ਸਵਾਤੀ ਮਾਹੀਵਾਲ ਨਾਲ ਬੜਾ ਮਿਸਬਿਹੇਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ, ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ। ਮੇਰਾ ਕਹਿਣ ਦਾ ਭਾਵ, ਦਿੱਲੀ ਦਾ ਰਹਿਣ ਵਾਲਾ, ਦਿੱਲੀ ਦਾ ਬਾਸ਼ਿੰਦਾ, ਜਿਹਦੇ ਤੇ ਧੀਆਂ ਭੈਣਾਂ ਦੇ ਨਾਲ ਬਦਸਲੂਕੀ ਕਰਨ ਦੇ ਪਰਚੇ ਦਰਜ ਹੋਣ, ਇਲਜ਼ਾਮ ਲੱਗੇ ਹੋਣ, ਉਹ ਜੇਲ੍ਹ 'ਚ ਰਹਿਣਾ ਪਿਆ ਹੋਵੇ, ਉਸ ਬੰਦੇ ਨੂੰ punjab ਦੀ ਸਰਕਾਰ ਦੀ ਇਹ ਜਿਹੀ ਕੀ ਮਜਬੂਰੀ ਹੋ ਗਈ ਹੈ ਕਿ ਉਹਨੂੰ Z+ security Punjab police ਹੁਣ ਪ੍ਰੋਵਾਈਡ ਕਰੂਗੀ? ਰਹਿੰਦਾ ਉਹ ਦਿੱਲੀ 'ਚ ਹੈ, ਧੀਆਂ ਭੈਣਾਂ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ for outraging a modesty of a woman। ਉਹ ਇਨਸਾਨ ਹੁਣ Z+ Punjab police ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦਊ। ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ, ਤੁਸੀਂ ਸਾਰੇ ਜਾਣਦੇ ਹੋ। 4 ਲੱਖ ਕਰੋੜ ਦਾ ਪੰਜਾਬ ਕਰਜ਼ਈ ਹੈ। ਪੰਜਾਬ 'ਚ ਲਾਅ ਐਂਡ ਆਰਡਰ ਤਹਿਸ ਨਹਿਸ ਹੋ ਗਿਆ। ਪੰਜਾਬੀਆਂ ਨੂੰ, ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ, ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ, ਜਿਹੜੇ ਪੰਜਾਬ ਦੇ ਬਸ਼ਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾ ਰਹੇ। ਰੋਜ਼ ਉਹ ਗੈਂਗਸਟਰਾਂ ਦੇ, ਫਿਰੌਤੀਆਂ ਦੇ, ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ। ਬੜੀ ਹੁਣੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਬਲਾਸਟ ਥਾਣਿਆਂ 'ਚ ਹੋਏ ਆ, ਜਾਂ ਜਿਹੜੇ ਜੈਂਤੀਪੁਰ ਮੇਰੇ ਹਲਕੇ 'ਚ ਨੇ, ਪੱਪੂ ਜੈਂਤੀਪੁਰ ਦੇ ਘਰ 'ਚ ਗ੍ਰਨੇਡ ਦਾ ਹਮਲਾ ਹੋਇਆ। ਹਿੰਦੂ ਸਿੱਖ ਏਕਤਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਸੁੱਤੀ ਹੈ, ਮਗਰ ਦਿੱਲੀ ਦੇ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣੀ ਇਹਨਾਂ ਲਈ ਬੜੀ ਜ਼ਰੂਰੀ ਹੈ। ਸਿੱਧੂ ਮੂਸੇਵਾਲੇ ਦੀ ਤਾਂ ਵਿਡਰਾਅ ਕਰਤੀ, ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਆ ਜੋੜੇ ਹੱਥ ਭਗਵੰਤ ਮਾਨ ਜੀ, ਕੋਈ ਸ਼ਰਮ ਕਰ ਲਓ, ਬੇਸ਼ਰਮ ਇਨਸਾਨ ਤੁਹਾਡੇ ਤੋਂ ਵੱਡਾ ਕੋਈ ਹੋ ਨਹੀਂ ਸਕਦਾ।
ਇਸ ਤੋਂ ਪਹਿਲਾਂ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਨਵੀਂ ਦਿੱਲੀ ਵਿੱਚ ਮੀਡੀਆ ਨਾਲ ਗੱਲਬਾਤ ਮੌਕੇ ਪੰਜਾਬ ਦੇ raj sabha ਮੈਂਬਰ ਤੋਂ manish sisodia ਵੱਲੋਂ ਆਪਣੇ ਪੁੱਤ ਨੂੰ ਕੈਨੇਡਾ ਵਿੱਚ ਪੜ੍ਹਾਉਣ ਲਈ ਕਰਜ਼ੇ ਦੇ ਰੂਪ ਵਿੱਚ ਕਰੋੜਾਂ ਰੁਪਏ ਲੈਣ ਦਾ ਖੁਲਾਸਾ ਕਰਦਿਆਂ ਕਈ ਹੋਰ ਗੰਭੀਰ ਦੋਸ਼ ਲਾਏ।
और अपना बच्चा बाहर भेज के ये उनके उससे पैसे किससे ले रहे हैं, उसको भेजने के लिए पैसे किससे ले रहे हैं, ये देखिए आप, ये मैं आपके सामने रखना चाहता हूं। ये ईमानदारी की बात है। टोटल पैसा जो इन्होंने लिया है वो तकरीबन 1 करोड़ 44 लाख 54 लाख ये इन्होंने पैसा लिया है। और वो लिया किससे है? सबसे जो इनके mp हैं, जो इनके मेंबर parliament है, वो इसी काम के लिए बनाए हैं। और बड़े बड़े वो इंडस्ट्रियलिस्ट पैसे वाले हैं, जो जलंधर से मेंबर parliament है इनके।
जिनकी बड़ी यूनिवर्सिटीज हैं, उनसे, उनके भाई के हिसाब से उनसे 1 करोड़ से ऊपर पैसा उनसे अपने बेटे के लिए है। आप बताइए, जो इनका मेंबर parliament हो राज्यसभा में, उसको जो इनाम दिया गया, उसके बदले कौन सा पैसा इन्होंने वापस करना है जी? और दूसरा, हमारे अरोड़ा साहब वो mp हैं लुधियाने से, जहां से मैं आता हूं। बाकी जो पैसे हैं 50 लाख उन mp साहब की वाइफ से लिए गए हैं। आप बताइए ये कितने बड़े ईमानदार हैं, आप अंदाजा तो लगाइए। जेल में बैठे और बाद में अपनी कोठियां, शीश महल, क्योंकि ये बड़े महलों के बगैर तो रह नहीं सकते, किसी फ्लैट में तो रह नहीं सकते जनाब, जब में तो रह नहीं सकते जनाब। जब अपना शीश महल चला गया तो उसके बाद वो mp जिनके बड़े बड़े बंगले हैं यहां पे सरकारी, उनकी कोठियों में चले गए और उनसे ही, दोनों वही mp हैं जिनसे अनाम में घर लिए और उसके बदले ये अपने बच्चों को यूनिवर्सिटीज में कनाडा में अपने पढ़ा रहे हैं। और तीसरे मैं कहना चाहता हूं mp जो राघव चड्ढा साहब हैं, मुझे बताइए, एक मेंबर parliament और punjab सरकार के पास कोई कमी है? उनको एडवाइजर रखा हुआ है punjab सरकार ने। क्यों एडवाइजर? मैं आपसे मीडिया पे पूछना चाहता हूं उनसे, आज तक कितनी मीटिंग उन्होंने की और कौन सी एडवाइस है जो आज तक उन्होंने punjab सरकार को दी है? और महल जैसी कोठियां, सिर्फ सिर्फ कोठियां लेने के लिए, सबसे अच्छी कोठी किसी मिनिस्टर के लिए नहीं, किसी और के लिए नहीं, चंडीगढ़ में अगर सबसे अच्छी कोठियां हैं वो राघव चड्ढे के पास है। वैसे मिल नहीं सकती तो चीफ एडवाइजर लगा के उनको रखा हुआ। ये बोझ सारा punjab सरकार जो है वो इनके एमपीओं का झेल रही है।
ਇਨ੍ਹਾਂ ਕਾਰਨਾਂ ਕਰਕੇ ਹੀ ਪੰਜਾਬੀਆਂ ਦਾ ਕਾਂਗਰਸ ਅਤੇ ਅਕਾਲੀਆਂ ਤੋਂ ਮੋਹ ਭੰਗ ਹੋਇਆ ਸੀ। ਸਿੱਟੇ ਵਜੋਂ punjab ਨੇ ਇੱਕ ਤਰਫਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਿੱਤਾ। ਜੇਕਰ ਹੁਣ ਇਹ ਬਦਲਾਅ ਵਾਲੀ ਪਾਰਟੀ ਵੀ ਇਸੇ ਰਾਹ ਤੁਰੇਗੀ ਤਾਂ ਲੋਕ ਇਸ ਖਿਲਾਫ ਵਧੇਰੇ ਗੁੱਸੇ ਵਾਲਾ ਫਤਵਾ ਦੇਣਗੇ, ਕਿਉਂਕਿ ਇਹਨਾਂ ਤੋਂ ਉਮੀਦਾਂ ਵੀ ਲੋਕਾਂ ਨੂੰ ਵੱਡੀਆਂ ਸਨ। ਉਧਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਈਆਂ ਚੋਣਾਂ ਵਿੱਚ ਜਥੇਦਾਰ ਬਲਜੀਤ ਸਿੰਘ daduwal ਨੇ ਹਾਰ ਤੋਂ ਬਾਅਦ ਦੇਖੋ ਕੀ ਕਿਹਾ ਅਤੇ ਇਸ ਹਾਰ ਉੱਤੇ ਸੁਖਬੀਰ ਸਿੰਘ ਬਾਦਲ ਨੇ ਕਿਵੇਂ ਜਥੇਦਾਰ daduwal ਉੱਤੇ ਤਿੱਖਾ ਹਮਲਾ ਬੋਲਿਆ।
ਜੋ ਹਰਿਆਣਾ ਸਿੱਖ ਪੰਥਕ ਦਲ ਬਾਦਲ akali dal ਨੇ ਬਣਾਇਆ ਸੀ, ਉਹਨਾਂ ਨੂੰ ਕੇਵਲ 5 ਸੀਟਾਂ ਦਾ ਜਿਹੜਾ ਹੈ ਇਹਦੇ ਵਿੱਚ ਜ਼ਿਕਰ ਆ, 5 ਸੀਟਾਂ ਦਾ। 5 ਸੀਟਾਂ ਦੇ ਉੱਤੇ ਉਹ ਜਿੱਤੇ ਨੇ। 3 ਸੀਟਾਂ ਤੇ ਦੀਦਾਰ ਸਿੰਘ ਨਲਵੀ ਜਿੱਤੇ ਨੇ, 10 ਸੀਟਾਂ ਤੇ ਜਗਦੀਸ਼ ਸਿੰਘ ਝੀਂਡਾ ਜਿੱਤੇ ਨੇ, 22 ਇੰਡੀਪੈਂਡੈਂਟ ਜਿੱਤੇ ਨੇ, ਆਜ਼ਾਦ, ਜਿਨ੍ਹਾਂ ਵਿੱਚ ਸਾਡੇ ਉਮੀਦਵਾਰ ਵੀ ਆ, ਕਿਉਂਕਿ ਸਾਡੀ ਪਾਰਟੀ ਜਿਹੜੀ ਆ ਮੌਕੇ ਤੇ ਬਣੀ ਔਰ ਉਹ ਰਜਿਸਟਰ ਨਹੀਂ ਕੀਤੀ ਚੋਣ ਕਮਿਸ਼ਨ ਨੇ ਅਕਾਲੀ ਸ਼ਬਦ ਕਰਕੇ, ਤਾਂ ਉਹ ਰਜਿਸਟਰ ਨਾ ਹੋਣ ਕਰਕੇ ਸਾਨੂੰ ਇੱਕ ਚੋਣ ਨਿਸ਼ਾਨ ਨਹੀਂ ਮਿਲ ਸਕਿਆ, ਤੋ ਜਿਸ ਕਰਕੇ ਸਾਡੇ ਉਮੀਦਵਾਰ ਵੀ ਆਜ਼ਾਦ ਉਮੀਦਵਾਰਾਂ ਵਿੱਚ ਆਉਂਦੇ ਆ। ਪਰ ਜਿਨ੍ਹਾਂ ਨੂੰ ਅਸੀਂ ਟਿਕਟ, ਜਿਨ੍ਹਾਂ ਦਾ ਬਕਾਇਦਾ ਕੈਲੰਡਰ ਵੀ ਛਪਿਆ, ਉਹਨਾਂ ਵਿੱਚੋਂ 6 ਉਮੀਦਵਾਰ ਜਿਹੜੇ ਆ ਉਹ ਸਾਡੇ ਜਿੱਤੇ ਆ ਔਰ ਨਾਲ ਜਿਹੜੇ ਆਜ਼ਾਦ ਉਮੀਦਵਾਰਾਂ ਦਾ ਅਸੀਂ ਸਮਰਥਨ ਕੀਤਾ, ਜਿਨ੍ਹਾਂ ਦੀਆਂ ਬਕਾਇਦਾ video viral ਹੋਈਆਂ ਨੇ, ਸਾਡੇ ਸਟੇਟਮੈਂਟਾਂ viral ਹੋਈਆਂ ਨੇ, ਉਹ ਵੀ 5-6 ਦੇ ਕਰੀਬ ਜਿਹੜੇ ਆ ਉਹ ਜਿੱਤੇ ਆ। ਸੋ 10-12 ਦੇ ਕਰੀਬ ਜਿਹੜੇ ਸਾਡੇ ਉਮੀਦਵਾਰ ਆਜ਼ਾਦ ਤੌਰ ਤੇ ਜਿੱਤੇ ਆ। ਮੈਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਬਾਦਲ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੂੰ 5 ਸੀਟਾਂ ਤੱਕ ਸੀਮਤ ਕਰ ਦਿੱਤਾ। ਹਰਿਆਣਾ ਦੀਆਂ ਸਿੱਖ ਸੰਗਤਾਂ ਇਸ ਗੱਲ ਕਰਕੇ ਵੀ ਵਧਾਈ ਦੀਆਂ ਪਾਤਰ ਨੇ ਕਿ ਉਹਨਾਂ ਹਰਿਆਣੇ ਦੀਆਂ ਸਿੱਖ ਸੰਸਥਾਵਾਂ ਨੂੰ ਜਿਤਾਇਆ। ਜਿੱਤੇ ਹੋਏ ਉਮੀਦਵਾਰਾਂ ਨੂੰ ਮੈਂ ਅਪੀਲ ਵੀ ਕਰਨੀ ਚਾਹੁੰਦਾ ਕਿ ਬੜੀ ਜੋੜ ਤੋੜ ਦੀ ਰਾਜਨੀਤੀ ਬਾਦਲਾਂ ਵੱਲੋਂ ਚੱਲ ਰਹੀ, ਤੁਸੀਂ ਸੁਚੇਤ ਰਹਿਣਾ। ਹਰਿਆਣੇ ਦੀਆਂ ਸਿੱਖ ਸੰਗਤਾਂ ਨੇ ਆਪਣਾ ਪ੍ਰਬੰਧ ਕਰਨਾ, ਚੰਗੇ ਨੁਮਾਇੰਦੇ, ਚੰਗੇ ਐਗਜ਼ੈਕਟਿਵ ਅਹੁਦੇਦਾਰ ਜਨਰਲ ਹਾਊਸ ਦੇ ਵੱਲੋਂ ਚੁਣ ਕੇ ਤੁਸੀਂ ਗੁਰੂ ਘਰਾਂ ਦਾ ਪ੍ਰਬੰਧ ਕਰਨਾ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ। ਮੈਂ ਬੇਨਤੀ ਕਰਨੀ ਚਾਹੁੰਦਾ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ, ਜੋ ਤੁਸੀਂ ਇਹ ਫਤਵਾ ਦਿੱਤਾ ਪੂਰੇ ਹਰਿਆਣੇ ਦੇ ਵਿੱਚ, ਜੋ ਸਾਡੇ ਲਈ ਤੁਸੀਂ ਤਨਦੇਹੀ ਨਾਲ ਜ਼ੋਰ ਲਾਇਆ ਸਾਡੇ ਬਹਾਦਰ ਵਰਕਰਾਂ ਨੇ ਸਾਡੇ ਸਾਰੀਆਂ ਸੀਟਾਂ ਦੇ ਉੱਤੇ, ਮੈਂ ਉਹਨਾਂ ਦਾ ਧੰਨਵਾਦ। 35 ਨੰਬਰ ਵਾਰਡ ਕਾਲਾਂ ਵਾਲੀ ਬੜੀ ਦਿਨ ਰਾਤ ਇੱਕ ਕਰਕੇ ਨੌਜਵਾਨਾਂ ਨੇ, ਬਜ਼ੁਰਗਾਂ, ਮਾਈਆਂ ਭਾਈਆਂ ਨੇ ਜ਼ੋਰ ਲਾਇਆ। ਉਹਨਾਂ ਬਹਾਦਰ ਵਰਕਰਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ, ਇਹ ਸਦੀਵੀ ਨਹੀਂ ਹੁੰਦੀਆਂ। ਹਰ ਰਾਤ ਤੋਂ ਬਾਅਦ ਸਵੇਰ ਆਉਂਦੀ ਆ, ਦਿਨ ਚੜ੍ਹਦਾ ਵਾ। ਸੋ ਇਸ ਕਰਕੇ ਕਦੇ ਹੌਸਲਾ ਪਸਤ ਨਹੀਂ ਕਰਨਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਪੂਰੇ ਹਰਿਆਣੇ 'ਚ ਸਾਡੇ ਉਮੀਦਵਾਰਾਂ ਦੇ ਹੱਕ 'ਚ ਬਹੁਤ ਜ਼ੋਰ ਲਾਇਆ। 35 ਨੰਬਰ ਵਾਰਡ ਤੇ ਵੀ, ਕਾਲਾਂ ਵਾਲੀ ਤੇ ਵੀ ਬਹੁਤ ਭਾਰੀ ਜ਼ੋਰ ਲਾਇਆ। ਸਾਡੀਆਂ ਵੋਟਾਂ ਨਾ ਬਣਨ ਕਰਕੇ ਸਾਨੂੰ ਜਿਹੜਾ ਸੀਗਾ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਦੇਖਣਾ ਪਿਆ। ਜੇਕਰ ਜੋ ਸਾਡੇ ਫਾਰਮ ਜਮ੍ਹਾਂ ਕਰਵਾਏ ਗਏ ਉਹ ਵੋਟਾਂ ਬਣ ਜਾਂਦੀਆਂ ਤੇ ਰਿਜ਼ਲਟ ਕੁਝ ਹੋਰ ਹੋਣਾ ਸੀ। ਪਰ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ, ਉਹ ਸਮਾਂ ਲੰਘ ਚੁੱਕਾ ਵਾ। ਜੋ ਫੈਸਲਾ ਆਇਆ ਆਪਾਂ ਉਹਨੂੰ ਖਿੜੇ ਮੱਥੇ ਕਬੂਲ ਕਰਦੇ ਹੋਏ ਆਪਾਂ ਸਾਰਿਆਂ ਅਗਾਂਹ ਵਾਸਤੇ ਚੜ੍ਹਦੀ ਕਲਾ ਲਈ ਸੇਵਾ 'ਚ ਆਪਾਂ ਇਸੇ ਤਰ੍ਹਾਂ ਸਮਰਪਿਤ ਰਹਿਣਾ। ਇਹ ਨਹੀਂ 5 ਸਾਲਾਂ ਬਾਅਦ, ਆਪਾਂ 5 ਸਾਲ ਵੀ ਸੇਵਾ ਕਰਨੀ ਹੈ, ਲਗਾਤਾਰ ਇਹ ਸੇਵਾ ਕਰਨੀ ਹੈ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂਗੀ। daduwal ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ punjab 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ daduwal ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।